ਪ੍ਰਧਾਨ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ, ਸਾਥੀ ਵਾਲਿਆਂ ਨੂੰ ਆਉਣਗੇ। ਮਹਾਰਾਜ ਆ ਜਾਓ, ਮਹਾਰਾਜ ਪ੍ਰਧਾਨ ਜੀ ਆਓ, ਪ੍ਰਧਾਨ ਜੀ ਆ ਜਾਓ, ਪ੍ਰਧਾਨ ਜੀ ਪ੍ਰਧਾਨ ਜੀ ਨੂੰ ਬੁਲਾਇਓ, ਪ੍ਰਧਾਨ ਜੀ ਨੂੰ। ਤੇ ਉੱਪਰ ਆਓ ਜੀ, ਉੱਪਰ ਆਓ। ਗੋਵਾਲ ਜੀ ਕਿੱਥੇ ਗਏ ਆ? ਗੱਡੀ ਸਲੋ ਕਰਿਓ, ਗੱਡੀ ਸਲੋ।
ਕੀ ਕਹਿਣਾ ਚਾਹੋਗੇ? ਤੁਹਾਨੂੰ ਇੰਨਾ ਪਿਆਰ ਮਿਲ ਰਿਹਾ ਲੋਕਾਂ ਵੱਲੋਂ।
ਦੇਖੋ, ਤੁਸੀਂ ਸਾਰੇ ਹੀ ਸਾਰੇ ਹੀ ਮੇਰੇ ਨਾਲ ਸਵੇਰ ਦੇ ਤੁਸੀਂ ਨਾਲ ਹੋ।
ਤੁਸੀਂ ਆਪ ਦੇਖਿਆ ਵੀ ਇਸ ਵੇਲੇ ਲੁਧਿਆਣਾ ਹੈ ਜਿਹੜਾ, ਉਹ ਇੱਕ ਤਿਉਹਾਰ ਦੀ ਤਰ੍ਹਾਂ ਅੱਜ ਬੀਜੇਪੀ ਦੇ ਰੰਗ 'ਚ ਰੰਗਿਆ। ਕਿੰਨੀਆਂ ਲੋਕਾਂ ਨੇ ਖੁਸ਼ੀਆਂ ਮਨਾਈਆਂ, ਕੁਆਂਟਲਾਂ ਦੇ ਕੁਆਂਟਲ ਜਿਹੜੇ ਨੇ, ਮੈਂ ਸਮਝਦਾ ਉਹ ਆਪਣੇ ਹਾਰ, ਫੁੱਲ, ਪੰਖੜੀਆਂ, ਗੁਲਾਬ ਆ, ਤੁਸੀਂ ਮੇਰੀ ਟੀ ਆਦਾ ਕਮੀਜ਼ ਦਾ ਰੰਗ ਹੀ ਦੇਖ ਸਕਦੇ ਹੋ ਕਿਵੇਂ ਰੰਗ ਚੜ੍ਹਿਆ। ਬਹੁਤ ਹੀ ਚਾਅ ਮਨਾਇਆ ਇਹ ਸਭ ਨੇ। ਮੈਂ ਸ਼ਬਦ ਨਹੀਂ ਕਿ ਮੇਰੇ ਕੋਲ ਅਕ੍ਰੋਸ ਦੀ ਪਾਰਟੀ ਲਾਈਨ, ਬੀਜੇਪੀ ਦਾ ਤਾਂ ਇੱਕ ਜਿਹੜਾ ਇਸ ਤਰੀਕੇ ਦੀ ਪਾਰਟੀ ਆ, ਕੇਡਰ ਆ, ਮੈਂ ਹੈਰਾਨ ਆ ਵੀ ਬਹੁਤ ਲੋਕ ਨੇ ਜਿਹੜੇ ਬੀਜੇਪੀ ਦੀ ਟਿਕਟ ਆਪ ਮੰਗ ਰਹੇ ਸੀ ਤੇ ਪਰ ਸਾਰਿਆਂ ਦੇ ਸਾਰੇ ਅੱਜ ਆ ਕੇ ਇੱਕ ਮੇਰੇ ਨਾਲ ਉਹਨਾਂ ਨੇ ਸਪੋਰਟ ਦਿੱਤੀ ਆ, ਹਰ ਵਰਕਰ ਨੇ ਦਿੱਤੀ ਆ, ਹਰ ਉਹਨਾਂ ਦੀ ਕਮੇਟੀ ਨੇ ਦਿੱਤੀ ਆ। ਤੇ ਲੁਧਿਆਣੇ ਦਾ ਤਾਂ ਕੋਈ ਬੀਜੇਪੀ ਤੋਂ ਇਲਾਵਾ, ਚਾਹੇ ਕੋਈ ਕਾਂਗਰਸ ਦਾ ਹੋਵੇ, ਚਾਹੇ ਕੋਈ ਕੋਈ ਪਾਰਟੀ ਦਾ ਹੋਵੇ, ਸਾਰੇ ਹੀ ਆ ਕੇ ਅੱਜ ਜਿਹੜਾ ਇਹ ਉਹ ਮੈਨੂੰ ਮਿਲ ਕੇ ਮੁਬਾਰਕਬਾਦ ਦੇ ਕੇ ਗਏ ਨੇ ਤੇ ਮੈਂ ਉਹਨਾਂ ਦਾ ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਉਹਨਾਂ ਦਾ ਧੰਨਵਾਦੀ ਹਾਂ। ਐਦੋਂ ਵੱਧ ਇਹੀ ਖੱਟਿਆ ਏ ਇਹ ਜਿਹੜਾ ਅੱਜ ਪਿਆਰ, ਉਹਨਾਂ ਦਾ ਸਤਿਕਾਰ, ਉਹਨਾਂ ਦਾ ਮਾਣ, ਇਹੀ ਮੈਂ ਪਿਛਲੇ ਦਸ ਸਾਲ ਚ ਲੁਧਿਆਣੇ ਚ ਕਮਾਇਆ ਏ। ਹੋਰ ਤਾਂ ਮੈਂ ਕਿਹੜਾ ਉਰੇ ਕੋਈ ਪਲਾਟ ਜਾਂ ਫੈਕਟਰੀਆਂ ਲਾਈਆਂ।
ਬਿੱਟੂ ਜੀ, ਟਿਕਟ ਟਿਕਟ ਅਨਾਉਂਸ ਹੋ ਗਈ ਹੈ, ਟੱਕਰ ਕਿਹਦੇ ਨਾਲ ਰਹੂਗੀ, ਆਮ ਆਦਮੀ ਪਾਰਟੀ ਜਾਂ ਕਾਂਗਰਸ ਨਾਲ?
ਆਪਣੇ ਪਹਿਲਾਂ ਪਤਾ ਨਹੀਂ, ਹਜੇ ਤਾਂ ਮੈਨੂੰ ਲੱਗਦਾ ਉਹਨਾਂ ਨੂੰ ਤਾਂ ਬੰਦਾ ਹੀ ਨਹੀਂ ਲੱਭਦਾ ਕੋਈ ਟਿਕਟ ਟੁਕਟ ਦੇਣ ਨੂੰ। ਬਾਅਦ ਚ ਦੇਖਦੇ ਆ ਵੀ ਟਿਕਟ ਕੌਣ ਆਉਂਦਾ, ਕੌਣ ਨਹੀਂ ਆਉਂਦਾ। ਪਰ ਜਿਹੜੀ ਸੌ ਪਰਸੈਂਟ ਬੀਜੇਪੀ ਦੀ ਜਿਹੜੀ ਜਿੱਤ ਹੋਏਗੀ, ਬੀਜੇਪੀ ਨੇ ਕੰਮ ਇੰਨਾ ਕੀਤਾ ਹੈ, ਬੀਜੇਪੀ ਦੀ ਤਿਆਰੀ ਦੋ ਸਾਲ ਤੋਂ ਇਸ ਤਰੀਕੇ ਨਾਲ ਹੋਈ ਹੋਈ ਆ ਗਰਾਊਂਡ ਲੈਵਲ ਤੇ। ਅਸੀਂ ਤਾਂ ਚਾਹੇ ਕਾਂਗਰਸ ਸੀ ਉਦੋਂ ਦੇਖਦੇ ਸੀਗੇ, ਇਹ ਇੰਨੀ ਮਿਹਨਤ ਕਰਕੇ ਪਾਰਟੀ ਕੰਮ ਕਰ ਰਹੀ ਆ। ਸਾਡੇ ਤਾਂ ਸਿਰਫ ਲੀਡਰ ਜਿਹੜੇ ਨੇ ਉਹਨਾਂ ਨੇ ਪਾਰਟੀ ਨੂੰ ਧੜਿਆਂ 'ਚ ਵੰਡਤਾ ਤੇ ਲੀਡਰ ਆਪਣੀ ਮਰਜ਼ੀ ਨਾਲ ਜਿਹਨੂੰ ਚਾਹੁੰਦੇ ਆ ਉਹਨੂੰ ਸਟੇਜ ਤੇ ਬਿਠਾਉਂਦੇ ਆ, ਉਹਨੂੰ ਹੀ ਆਪਣੇ ਪਾਰਟੀ ਦੇ ਵਿੱਚ ਜਗ੍ਹਾ ਦਿੰਦੇ ਆ, ਸਰਕਾਰ ਆਉਣ ਤੇ ਉਹਨਾਂ ਨੂੰ ਚੇਅਰਮੈਨੀਆਂ ਦਿੰਦੇ ਆ, ਉਹਨਾਂ ਨੂੰ ਹੀ ਸਭ ਕੁਝ ਦਿੰਦੇ ਆ। ਜਿਹੜਾ ਵਰਕਰ ਆ ਸਾਡਾ ਥੱਲੇ ਵਿਚਾਰਾ ਕਾਂਗਰਸ ਪਾਰਟੀ ਦਾ, ਉਹਨੂੰ ਤਾਂ ਕਦੇ ਵਰਕਰ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ।
ਸਰ, ਸਾਥੀ ਆਉਣ ਆਉਣਗੇ ਜਲਦੀ?
ਜਦੋਂ ਸਰਕਾਰ ਬਣ ਜਾਂਦੀ ਆ, ਜਿਹੜੇ ਵੀ ਲੀਡਰਾਂ ਦੇ ਪਸੰਦ ਚਹੇਤੇ ਨੇ ਉਹਨਾਂ ਨੂੰ ਸਟੇਜਾਂ ਮਿਲਦੀਆਂ, ਉਹਨਾਂ ਨੂੰ ਕੁਰਸੀਆਂ ਮਿਲਦੀਆਂ, ਉਹਨਾਂ ਨੂੰ ਅਹੁਦੇ ਮਿਲਦੇ ਆ।
ਐਮਪੀ ਸਾਹਿਬ, ਇੱਕ ਤੁਸੀਂ ਇਹ ਵੀ ਕਿਹਾ ਸੀਗਾ ਵੀ ਕਈ ਵਿਧਾਇਕ ਵੀ ਟੱਚ 'ਚ ਨੇ ਆਮ ਆਦਮੀ ਪਾਰਟੀ ਦੇ, ਕੋਈ ਹੈ ਹੁਣ ਤੁਹਾਡੀ ਨਿਗਾਹ 'ਚ?
ਆਉਣਗੇ ਹੁਣ ਸਰ ਆਮ ਆਦਮੀ ਜਾਂ ਕਾਂਗਰਸ ਦੇ ਤੁਹਾਡੇ ਸਾਥੀ ਪੁਰਾਣੇ?
ਆਮ ਆਦਮੀ ਦੇ ਉਹ ਉਹ ਤੁਸੀਂ ਦੇਖਿਓ ਤਾਂ ਸਹੀ, ਅੱਗੇ ਅੱਗੇ ਦੋ ਮਹੀਨੇ ਪਏ ਆ,
ਜੀ।
ਹਾਂਜੀ,
ਦੋ ਮਹੀਨੇ 'ਚ ਰੋਜ਼ ਰੰਗ ਬਦਲਣਾ ਹੈ।
ਅੱਛਾ ਜੀ।
ਆਸ਼ੂ ਜੀ ਨੇ ਕਿਹਾ ਸੀਗਾ ਵੀ ਜਿਹੜੀ ਪਾਰਟੀ ਛੱਡ ਕੇ ਗਏ, ਕੱਲ ਤੱਕ ਤਾਂ ਸਾਡੇ ਨਾਲ ਮੀਟਿੰਗਾਂ ਕਰਦੇ ਸੀਗੇ, ਵੀ ਅੱਜ ਉਹਨਾਂ ਨੂੰ ਵੀ ਬਿਨਾਂ ਦੱਸੇ ਹੀ ਧੋਖਾ, ਸਾਡੇ ਨਾਲ ਧੋਖਾ ਕਰਕੇ।
ਕਹਿੰਦੇ ਸਾਡੇ ਨਾਲ ਧੋਖਾ ਕਰਕੇ ਗਏ ਨੇ।
ਉਹਨਾਂ ਦੀ ਗੱਲ ਦਾ ਮੈਂ ਕੀ ਜਵਾਬ ਦੇ ਸਕਦਾ? ਮੇਰੇ ਸਤਿਕਾਰਯੋਗ ਨੇ, ਮੇਰੇ ਭਰਾ ਨੇ।
ਕੀ ਲੱਗਦਾ ਜੀ ਆਸ਼ੂ ਜੀ ਦੀ ਟਿਕਟ ਅਨਾਉਂਸ ਹੁੰਦੀ ਹੈ ਤੇ ਦੋਨਾਂ ਦੀ ਟੱਕਰ ਰਹੇਗੀ?
ਮੇਰੇ ਕੋਲ ਅਨਾਉਂਸ ਕਰਨ ਦੀ ਤਾਕਤ ਹੋਵੇ ਤਾਂ ਮੈਂ ਕਰ ਦਿੰਦਾ।
ਨਹੀਂ ਨਹੀਂ, ਤੁਹਾਡੀ ਨਹੀਂ, ਉਹਨਾਂ ਦੀ ਕਾਂਗਰਸ ਪਾਰਟੀ ਵੱਲੋਂ ਹੋ ਜੇ ਤਾਂ।
ਚਲੋ ਕਾਂਗਰਸ ਪਾਰਟੀ ਹਜੇ ਵਿਚਾਰੀ ਪਤਾ ਨਹੀਂ ਕਿੰਨੇ ਦਿਨ ਕਿਹਨੂੰ ਟਿਕਟ ਦਿੰਦੀ ਆ ਜਾਂ ਨਹੀਂ ਦਿੰਦੀ, ਜਾਂ ਫੇਰ ਦੁਬਾਰਾ ਕਹਿੰਦੇ ਸਮਝੌਤੇ 'ਚ ਪੈ ਗਏ।
ਬਿੱਟੂ ਜੀ, ਕਿਸਾਨੀ ਮੁੱਦੇ ਨੂੰ ਕਿੱਦਾਂ ਦੇਖਿਆ ਜਾਊਗਾ? ਬਿੱਟੂ ਜੀ, ਕਿਸਾਨੀ ਮੁੱਦੇ ਨੂੰ ਕਿੱਦਾਂ ਦੇਖਿਆ ਜਾਊਗਾ? ਬੀਜੇਪੀ ਤੇ ਪਹਿਲੇ ਹੀ
ਨਹੀਂ ਸਰ, ਸਮਝੌਤੇ ਨੂੰ ਲੈ ਕੇ ਤੁਸੀਂ ਵੀ ਤਾਂ ਹਾਂ ਦਾ ਨਾਰਾ ਮਾਰਦੇ ਸੀ, ਕਹਿੰਦੇ ਸੀ ਵੀ ਗਠਬੰਧਨ ਜੇ ਹੁੰਦਾ ਵਾ ਤਾਂ ਚੰਗਾ ਵਾ ਅਲਾਇੰਸ ਨੂੰ ਲੈ ਕੇ ਆਈਐਨਡੀਆਈ।
ਨਾ, ਮੈਂ ਕਦੇ ਨਹੀਂ ਹਾਂ ਦਾ ਨਾਰਾ ਮਾਰਿਆ।
ਉਹ ਸਰ, ਤੁਹਾਡੀ ਰਿਕਾਰਡਿੰਗ ਵੀ ਆਈਐਨਡੀਏ।
ਸਿਰਫ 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 ਇਹ ਸੀ ਵੀ ਜਦੋਂ ਅਸੀਂ ਉੱਥੇ ਇੰਡੀਆ ਅਲਾਇੰਸ ਪਾਰਲੀਮੈਂਟ ਦੇ ਵਿੱਚ ਇਕੱਠੇ ਹੋ ਕੇ ਆਪੋਜੀਸ਼ਨ ਦੇ ਲੜ ਲੜਦੇ ਸੀ, ਉਸ ਗੱਲ ਤੇ ਕਿਉਂਕਿ ਅਸੀਂ ਇਕੱਠੇ ਹੋ ਕੇ ਰੋਜ਼ ਪ੍ਰੋਗਰਾਮ ਬਣਾਉਂਦੇ ਸੀ, ਪੰਜਾਬ 'ਚ ਕਦੇ ਸਮਝੌਤੇ ਦੀ ਗੱਲ ਨਹੀਂ ਕੀਤੀ ਸੀ ਮੈਂ। ਇਹ ਕੋਈ ਰਿਕਾਰਡਿੰਗ ਕੱਢ ਲਓ। ਸਿਰਫ ਇੰਡੀਆ ਅਲਾਇੰਸ ਦੀ ਮੈਂ ਜਦ ਹਮੇਸ਼ਾ ਗੱਲ ਕੀਤੀ ਸੀ ਵੀ ਯਾਰ ਥੋੜ੍ਹਾ ਜਿਹਾ ਪੰਜਾਬ ਵਾਲੇ ਵੀ ਸੋਚ ਲਓ ਵੀ ਉੱਥੇ ਤਾਂ ਖੜਗੇ ਸਾਹਿਬ ਨਾਲ ਬੈਠੇ ਹੁੰਦੇ ਆ ਰੋਜ਼ ਰਾਘਵ ਚੱਢੇ ਦੇ, ਤੇ ਇੱਥੇ ਆਪਾਂ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹਾਂ? ਇਹ ਕੱਢ ਕੇ ਦੇਖ ਲਿਓ, ਇਹੀ ਕਿਹਾ ਸੀ। ਪਰ ਮੈਂ ਕਦੇ ਪੰਜਾਬ 'ਚ ਸਮਝੌਤੇ ਦੀ ਕਦੇ ਗੱਲ ਨਾ ਮੈਂ ਕੀਤੀ ਸੀ। ਚਲੋ ਹੁਣ ਤਾਂ ਆਪਾਂ
ਦਿੱਲੀ 'ਚ ਬੀਤੇ ਦਿਨ ਵੱਡਾ ਇਕੱਠ ਹੋਇਆ, ਕਈ ਪਾਰਟੀਆਂ ਜਿਹੜੀਆਂ ਨੇ ਇਕੱਠੀਆਂ ਹੋਈਆਂ ਨੇ, ਕਹਿੰਦੇ ਲੋਕਤੰਤਰ ਨੂੰ ਬਚਾਉਣ ਵਾਸਤੇ ਜਿਹੜਾ ਇਕੱਠ ਕੀਤਾ ਗਿਆ ਕੇਜਰੀਵਾਲ।
ਆਪਾਂ ਕੀ ਲੈਣਾ ਉਹਨਾਂ ਤੋਂ, ਜਿਹੜੇ ਰਾਹ ਜਾਣਾ, ਜਿਹੜੇ ਰਾਹ ਪੈਣਾ ਨਹੀਂ, ਆਪਾਂ ਕੀ ਲੈਣਾ ਉਹਨਾਂ ਤੋਂ?
ਹੁਣ ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਕੀ ਹੈ ਜੀ?
ਕਿਸਾਨ ਕਿਸਾਨ ਕਿਸਾਨਾਂ ਨੂੰ ਕਿੱਦਾਂ ਦੇਖਿਆ ਜਾਊਗਾ ਜੀ ਜਿਹੜੇ?
ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਹੈ ਜੀ?
ਦੇਖੋ, ਪਹਿਲਾਂ ਕਿਸਾਨ, ਪ੍ਰਾਈਮ ਮਿਨਿਸਟਰ ਸਾਹਿਬ, ਬੀਜੇਪੀ, ਅਮਿਤ ਸ਼ਾਹ ਜੀ ਤੇ ਸਾਰੀ ਪਾਰਟੀ, ਤੁਸੀਂ ਇਹ ਦੇਖੋਗੇ ਹੁਣ ਇਕੱਲੀ ਬੀਜੇਪੀ ਲੜ ਰਹੀ ਆ, ਇਹੀ ਕਿਸਾਨ, ਇਹੀ ਵਰਕਰ ਪ੍ਰਧਾਨ ਮੰਤਰੀ ਦੇ ਦਰਵਾਜ਼ਾ ਸਿੱਧਾ ਖੁੱਲ੍ਹਾ ਇਹਨਾਂ ਲਈ ਖੁੱਲ੍ਹਾ ਹੋਊਗਾ ਤੇ ਅੰਦਰ ਜਾਇਆ ਕਰਨਗੇ ਤੇ ਜੋ ਕੁਝ ਚਾਹਣਗੇ ਉਹ ਹੋ ਕੇ ਆਇਆ ਕਰੂਗਾ।
ਹਾਂਜੀ
ਇਹ ਤੁਹਾਨੂੰ ਮੈਂ ਦਿਖਾ ਦੂੰਗਾ। ਇਹ ਵਿੱਚ ਅਕਾਲੀ ਦਲ ਵਰਗੇ ਹੀ ਰੋੜੇ ਅੜੇ ਹੋਏ ਸੀ ਜਿਹੜੇ ਅੰਦਰ ਵੜਨ ਨੂੰ ਰੋਕਦੇ ਸੀ, ਆਪਣੀ ਸਿਆਸਤ ਕਰਦੇ ਸੀ। ਉਹਨਾਂ ਦੇ ਮਨ 'ਚ ਤਾਂ ਜੋ ਕੁਝ ਪੰਜਾਬ ਲਈ ਆ, ਜੋ ਪੰਜਾਬ ਦੇ ਲੋਕਾਂ ਲਈ ਆ, ਉਹ ਮੈਂ ਜਾਣਦਾ ਜਾਂ ਉਹ ਜਾਣਦੇ ਨੇ। ਤੁਸੀਂ ਦੇਖਿਓ ਸਹੀ ਕਿਸ ਤਰੀਕੇ ਨਾਲ ਕਿਸਾਨ ਸਾਡਾ ਖੁਸ਼ਹਾਲ ਹੋਊਗਾ, ਕਿਸ ਤਰੀਕੇ ਨਾਲ ਸਾਡਾ ਮਜ਼ਦੂਰ ਖੁਸ਼ਹਾਲ ਹੋਊਗਾ। ਜਦੋਂ ਬਾਕੀ ਯਾਰ ਸੂਬਾ ਮੌਜ ਲੈ ਰਹੇ ਆ, ਡਬਲ ਇੰਜਣ ਚੱਲ ਰਹੇ ਆ, ਤੇ ਅਸੀਂ ਕਿਉਂ ਪਿੱਛੇ ਰਹੀਏ ਜੀ? ਅਸੀਂ ਵੀ ਪੰਜਾਬ ਦਾ ਜਿਹੜੇ ਆ ਉਹ ਰਾਹ ਉਹ ਖਜ਼ਾਨੇ ਦੇ ਵੱਲ ਨੂੰ ਖੋਲਾਂਗੇ, ਆਪਣੇ ਕਿਸਾਨਾਂ ਵੱਲ ਖੋਲਾਂਗੇ, ਮਜ਼ਦੂਰਾਂ ਵੱਲ ਖੋਲਾਂਗੇ।
ਸਰ, ਇੱਕ ਸਾਲ ਤੁਸੀਂ ਵੀ ਧਰਨੇ ਤੇ ਰਹੇ ਹੋ, ਕੀ ਲੱਗਦਾ ਉਸ ਟਾਈਮ ਮੰਗਾ?
ਹਾਂ, ਬਿਲਕੁਲ ਰਿਹਾ। ਮੈਂ ਤਾਂ ਬਿੱਲ ਜਿਹੜੇ ਵਾਪਸ ਕਰ ਲਏ ਸੀ ਉਹਨਾਂ ਨੇ, ਜਿਹੜੀ ਸਾਡੀ ਉਸ ਵੇਲੇ ਇੱਕ ਸਾਲ ਫੁੱਟਪਾਥਾਂ ਤੇ ਬੈਠੇ ਕਿਸਾਨਾਂ ਲਈ। ਤਾਂ ਹੀ ਤਾਂ ਮੈਂ ਕਹਿਣਾ ਵੀ ਹੁਣ ਅਸੀਂ ਆ ਗਏ, ਕੋਈ ਕਿਸਾਨ ਨੂੰ ਦਿੱਕਤ ਹੀ ਨਹੀਂ ਆਉਣ ਦਿੰਦੇ, ਨਾ ਇੰਡਸਟਰੀਸਟ ਨੂੰ ਆਉਣ ਦਈਏ, ਨਾ ਆਮ ਆਦਮੀ ਨੂੰ, ਕਿਸੇ ਆਮ ਆਦਮੀ ਨੂੰ ਕੋਈ ਵੀ ਹੋਵੇ, ਨਾ ਵਪਾਰੀ ਨੂੰ, ਨਾ ਦੁਕਾਨਦਾਰ ਨੂੰ, ਕਿਸੇ ਨੂੰ ਨਹੀਂ ਆਉਣ ਦਿੰਦੇ।
ਸਰ, ਇਲੈਕਸ਼ਨ ਆ ਰਹੇ ਆ, ਉਹਦੇ ਵਾਸਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਅਪੀਲ ਕਰਨਾ?
ਦੇਖੋ, ਲੁਧਿਆਣੇ ਦੇ ਲੋਕ ਮੈਨੂੰ ਜਾਣਦੇ ਆ, ਮੈਂ ਲੁਧਿਆਣੇ ਦੇ ਲੋਕਾਂ ਨੂੰ ਜਾਣਦਾ। ਆਪੋਜੀਸ਼ਨ 'ਚ ਸਮਾਰਟ ਸਿਟੀ 'ਚ ਹਜ਼ਾਰਾਂ ਕਰੋੜ ਆ ਗਿਆ, ਬੁੱਢੇ ਦਰਿਆ ਲਈ ਸਾਢੇ ਛੇ ਸੌ ਕਰੋੜ ਆ ਗਿਆ, ਹੋਰ ਪਤਾ ਨਹੀਂ ਕਿੰਨੇ ਕਿੱਡੇ ਕਿੱਡੇ ਪ੍ਰੋਜੈਕਟ ਨੈਸ਼ਨਲ ਹਾਈਵੇ ਦੇ ਆ ਗਏ, ਰੇਲਵੇ ਸਟੇਸ਼ਨ ਬਣ ਰਹੇ ਆ। ਤੇ ਜਿੱਦਣ ਹੁਣ ਬੀਜੇਪੀ 'ਚ ਆ ਕੇ ਸਰਕਾਰ 'ਚ ਜਦੋਂ ਜਾ ਕੇ ਬੈਠਾਂਗੇ, ਅਫਸਰਾਂ ਦੇ ਵਿੱਚ ਜਿੱਥੇ ਪਾਲਿਸੀਆਂ ਬਣਦੀਆਂ ਉੱਥੇ ਬੈਠਾਂਗੇ, ਤੁਸੀਂ ਦੇਖਿਓ ਪੰਜਾਬ ਤੇ ਲੁਧਿਆਣੇ ਦਾ ਤਰੱਕੀ ਕਿਵੇਂ ਹੁੰਦੀ। ਨਾਲੇ ਬੁਲਾ ਕੇ ਅਮਿਤ ਸ਼ਾਹ ਜੀ, ਮੋਦੀ ਜੀ ਨੇ ਕਿਹਾ ਵੀ ਜਿੰਨਾ ਕੁਛ ਕਰ ਹੁੰਦਾ ਪੰਜਾਬ ਲਈ, ਜਿੰਨਾ ਕਰ ਹੁੰਦਾ ਓਨਾ ਕਰੋ, ਜਿੱਥੇ ਜਾ ਹੁੰਦਾ ਓਨਾ ਜਾਓ, ਲੋਕਾਂ ਨੂੰ ਨਾਲ ਜੋੜੋ। ਐਨ ਮੈਂ ਸਮਝਦਾ ਖੁੱਲ੍ਹਾ ਮੈਦਾਨ ਆ ਤੇ ਸਾਰਾ ਪੰਜਾਬ ਜਿਹੜਾ ਏ ਉਹਨਾਂ ਦੇ ਨਾਲ ਜੁੜ ਕੇ, ਜਿਵੇਂ ਉਹਨਾਂ ਨੇ ਕਿਹਾ ਤੀਜੇ ਨੰਬਰ ਤੇ ਦੇਸ਼ ਸਾਡਾ ਜਾਊਗਾ, ਵਿਕਸਿਤ ਭਾਰਤ ਹੋਊਗਾ, ਉਹਦੇ ਵਿੱਚ ਪਹਿਲੇ ਨੰਬਰ ਦਾ ਸੂਬਾ ਪੰਜਾਬ ਬਣੇਗਾ।
ਤੇ ਸਰ, ਆਮ ਆਦਮੀ ਪਾਰਟੀ ਤਾਂ ਕਹਿ ਰਹੀ ਤੇਰਾਂ ਦੀਆਂ ਤੇਰਾਂ ਸੀਟਾਂ ਸਾਡੀਆਂ ਹੋਣਗੀਆਂ।
ਹਾਂਜੀ,
ਆਮ ਆਦਮੀ ਪਾਰਟੀ ਕਹਿ ਰਹੀ ਤੇਰਾਂ ਦੀਆਂ ਤੇਰਾਂ ਸੀਟਾਂ ਸਾਡੀਆਂ।
ਉਹ ਉਹ ਰਿੰਕੂ ਨੂੰ ਨਹੀਂ ਸਾਂਭ ਸਕੇ ਇੱਕ ਜਿਹੜਾ ਕੈਂਡੀਡੇਟ ਸੀ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਤੇਰਾਂ ਦਾ ਹਾਲਾਤ ਨਹੀਂ, ਕੋਈ ਗੱਲ ਨਹੀਂ ਜੀ, ਗੱਲ ਕਰਨੀ ਖੁੱਲ੍ਹ ਕੇ। ਜਿਹੜਾ ਜਿਹੜਾ ਇੱਕ ਕੈਂਡੀਡੇਟ ਨਹੀਂ ਰੋਕ ਸਕੇ, ਇੱਕ ਸਿਟਿੰਗ ਐਮਐਲਏ ਭੱਜ ਗਿਆ, ਤੇ ਤੁਸੀਂ ਆਪ ਹਾਲਾਤ ਲਾ ਲਓ ਉਹਨਾਂ ਦੇ ਹੁਣ।
ਐਮਪੀ ਸਾਹਿਬ, ਕੋਈ ਟੱਚ ਚ ਟੱਚ ਟੱਚ ਚ ਹੈ ਤੁਹਾਡੇ ਕੋਈ?
ਬੜੇ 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 ਦੋ ਮਹੀਨੇ, ਦੋ ਮਹੀਨੇ ਸੱਠ ਦਿਨ ਨੇ ਯਾਰ, ਠਹਿਰੋ ਤਾਂ ਸਹੀ।
ਕਿੰਨੇ ਕੁ ਹੈ ਵੈਸੇ ਕਿੰਨੇ ਕੁ ਪਰਸੈਂਟ ਟੱਚ?
ਰੋਜ਼ ਰੋਜ਼ ਨਵਾਂ ਰੰਗ, ਰੋਜ਼ ਨਵਾਂ ਰੰਗ।
ਹਾਂਜੀ ਮੈਮ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਸਵਾਗਤ ਲਈ ਰਵਨੀਤ ਬਿੱਟੂ ਜਿਹੜੇ ਅੱਜ ਮੈਂਬਰ ਪਾਰਲੀਮੈਂਟ ਤੋਂ ਉਹਨੂੰ ਟਿਕਟ ਦਿੱਤੀ ਗਈ ਆ, ਉਹਨਾਂ ਸਵਾਗਤ ਲਈ ਖੜੇ ਆ, ਕੀ ਕਹਿਣਾ ਚਾਹੁੰਦੇ ਆ?
ਬਿਲਕੁਲ ਜੀ, ਸਾਡੀ ਪੂਰੀ ਕਿਸਾਨ ਮੋਰਚਾ ਦੀ ਟੀਮ ਖੜੀ ਆ ਤੇ ਪੂਰਾ ਪੰਜਾਬ ਹੀ ਤਕਰੀਬਨ ਖੁਸ਼ ਆ ਕਿ ਦੇਖੋ, ਇੱਕ ਸੋਲਿਡ ਕੈਂਡੀਡੇਟ ਨੂੰ ਅਗਰ ਟਿਕਟ ਦੇ ਕੇ ਨਵਾਜਿਆ ਗਿਆ ਹੈ। ਸੋ ਅਸੀਂ thank you ਕਰਦੇ ਹਾਂ ਹਾਈ ਕਮਾਂਡ ਦਾ ਕਿ ਸਾਨੂੰ ਇੱਕ ਵਧੀਆ ਲੀਡਰ ਚੁਣ ਕੇ ਭੇਜਿਆ ਉਹਨਾਂ ਨੇ। ਸੋ ਅਸੀਂ ਪੂਰਾ ਤਨ ਮਨ ਧਨ ਨਾਲ ਉਹਨਾਂ ਦੇ ਨਾਲ ਖੜੇ ਹਾਂ ਤੇ ਅਸੀਂ ਦਿਨ ਰਾਤ ਸੇਵਾ ਕਰਾਂਗੇ ਔਰ ਜਿਤਾਵਾਂਗੇ ਆਪਣੀ ਸੀਟ ਤੋਂ। ਸੋ ਅਸੀਂ welcome ਕਰਦੇ ਹਾਂ ਰਵਨੀਤ ਬਿੱਟੂ ਜੀ ਦਾ ਆਪਣੀ ਪੂਰੀ ਟੀਮ ਵੱਲੋਂ। ਮੈਂ ਵਾਈਸ ਪ੍ਰੈਜ਼ੀਡੈਂਟ ਪੰਜਾਬ ਕਿਸਾਨ ਮੋਰਚਾ ਬੀਜੇਪੀ ਤੋਂ ਔਰ ਜ਼ਿਲ੍ਹਾ ਪ੍ਰਭਾਰੀ ਕਿਸਾਨ ਮੋਰਚਾ ਲੁਧਿਆਣਾ।
ਹਾਂਜੀ ਸਰ, ਸੰਗੋਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਅ, ਸਵਾਗਤ ਲਈ ਖੜੇ ਆ ਅੱਜ ਬੀਜੇਪੀ ਦੇ ਜਿਹੜੇ ਸਾਡੇ ਅੱਗੇ ਲੀਡਰ ਵੀ ਅੱਜ ਪਹੁੰਚ ਰਹੇ ਨੇ ਜੀ, ਜਿਨ੍ਹਾਂ ਨੂੰ ਅੱਜ ਜਿਹੜੇ ਕਿ ਰਵਨੀਤ ਬਿੱਟੂ ਜੀ ਵੀ ਪਹੁੰਚ ਰਹੇ ਨੇ ਅੱਜ?
ਮੈਂ ਰਮਿੰਦਰ ਸਿੰਘ ਸੰਗੋਵਾਲ, ਜ਼ਿਲ੍ਹਾ ਪ੍ਰਧਾਨ ਲੁਧਿਆਣਾ ਦਿਹਾਤੀ। ਅੱਜ ਅਸੀਂ ਸਾਡੇ ਜੋ ਐਮਪੀ ਜਿਹਨਾਂ ਨੂੰ ਟਿਕਟ ਮਿਲੀ ਹੈ ਇੱਥੋਂ, ਰਵਨੀਤ ਬਿੱਟੂ ਜੀ ਪਹੁੰਚ ਰਹੇ ਨੇ, ਰੇਲਵੇ ਸਟੇਸ਼ਨ ਦੇ ਉੱਤੇ ਰਿਸੀਵ ਕਰਨ ਲਈ ਆਇਆ। ਮੇਰੇ ਨਾਲ ਸਮੁੱਚੀ ਟੀਮ ਸਾਡੀ, ਸਾਡੇ ਜ਼ਿਲ੍ਹਾ ਪ੍ਰਧਾਨ ਜਗਰਾਉਂ ਤੋਂ ਕਰਨਲ ਇੰਦਰਪਾਲ ਧਾਲੀਵਾਲ ਜੀ, ਸਾਡੀ ਭੈਣ ਜੀ ਤੇਜੀ ਸੰਧੂ ਜੀ ਅਤੇ ਸਮੁੱਚੀ ਟੀਮ ਸਾਡੀ ਰੋਹਿਤ ਅਗਰਵਾਲ ਜੀ, ਜਿੰਨੀ ਸਾਡੀ ਟੀਮ ਆ ਲੁਧਿਆਣੇ ਦੀ, ਅਸੀਂ ਦਿਹਾਤੀ ਦੀ ਇੱਥੇ ਪਹੁੰਚੇ ਹੋਏ ਹਾਂ ਰਿਸੀਵ ਕਰਨ ਲਈ। ਅਸੀਂ ਧੰਨਵਾਦ ਕਰਦੇ ਹਾਂ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਸਾਨੂੰ ਟਿਕਟ ਤੇ ਨਵਾਜ ਕੇ ਇੱਥੇ ਭੇਜਿਆ।
ਹਾਂਜੀ ਕਸਾਈ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਜਿਹੜਾ?
ਤੇ ਲੁਧਿਆਣਾ ਵਾਸੀਆਂ ਵੱਲੋਂ, ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਵੱਲੋਂ, ਬਜ਼ੁਰਗਾਂ ਵੱਲੋਂ, ਮਾਤਾਵਾਂ ਵੱਲੋਂ, ਬੱਚਿਆਂ ਵੱਲੋਂ, ਸਾਰਿਆਂ ਵੱਲੋਂ ਲੁਧਿਆਣਾ ਵਾਸੀਆਂ ਨੇ ਖਿੜੇ ਦਿਲ ਨਾਲ ਖੁੱਲੇ ਬਾਹਾਂ ਕਰਕੇ ਰਵਨੀਤ ਸਿੰਘ ਬਿੱਟੂ ਜੀ ਦਾ ਸਵਾਗਤ ਕੀਤਾ, ਕਿਉਂਕਿ ਦਸ ਸਾਲ ਨਰਿੰਦਰ ਮੋਦੀ ਜੀ ਦੀ ਜਿਹੜੀ ਸਰਕਾਰ ਰਹੀ ਹੈ, ਉਹਦੇ ਵਿੱਚ ਲੁਧਿਆਣਾ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਹੁਣ ਝੋਲੀ ਦੇ ਵਿੱਚ, ਮੋਦੀ ਜੀ ਦੀ ਝੋਲੀ ਦੇ ਵਿੱਚ ਪਾਉਣ ਜਾ ਰਿਹਾ ਹੈ, ਕਿਉਂਕਿ ਲੋਕਾਂ ਨੇ ਮਨ ਬਣਾ ਲਿਆ ਹੈ, ਕਿਉਂਕਿ ਮੋਦੀ ਜੀ ਦੇ ਜਿਹੜਾ ਦਸ ਸਾਲ ਦਾ ਜਿਹੜਾ ਡਿਵੈਲਪਮੈਂਟ ਦਾ ਕੰਮ ਹੈ, ਭਾਵੇਂ ਉਹ ਧਾਰਾ ਤਿੰਨ ਸੌ ਸੱਤਰ ਹੋਵੇ, ਰਾਮ ਮੰਦਿਰ ਦਾ ਨਿਰਮਾਣ ਹੋਵੇ ਜਾਂ ਰੋਡਸ ਹੋਣ, ਬ੍ਰਿਜਿਸ ਹੋਣ ਔਰ ਇਹੋ ਜਿਹੀ ਕੇਂਦਰ ਸਰਕਾਰ ਵੱਲੋਂ ਜਿਹੜੀ ਸਮਾਰਟ ਸਿਟੀ ਦੀ ਡਿਵੈਲਪਮੈਂਟ ਹੋਵੇ, ਤੇ ਸਾਰਿਆਂ ਨੂੰ ਦੇਖਦੇ ਹੋਏ ਲੁਧਿਆਣਾ ਵਾਸੀ ਇਸ ਵਾਰ ਬਿੱਟੂ ਜੀ ਨੂੰ ਜਿਤਾ ਕੇ ਔਰ ਉਸ ਨੂੰ ਕੋਰਟ ਭੇਜਣਗੇ। ਔਰ ਮੈਂ ਇੱਕ ਗੱਲ ਹੋਰ ਕਹਿਣੀ, ਛਿਆਨਵੇਂ ਦੇ ਵਿੱਚ ਦੇਖੋ ਸਮੇਂ ਦਾ ਚੱਕਰ ਦੇਖੋ, ਉੱਨੀ ਸੌ ਛਿਆਨਵੇਂ 'ਚ ਮੈਂ ਆਪਣੇ ਦਾਦਾ ਜੀ ਵਾਸਤੇ ਵੋਟ ਮੰਗੀ ਸੀ ਬੀਜੇਪੀ ਵੱਲੋਂ ਔਰ ਰਵਨੀਤ ਸਿੰਘ ਬਿੱਟੂ ਜੀ ਨੇ ਆਪਣੀ ਦਾਦੀ ਜੀ ਵਾਸਤੇ ਵੋਟ ਮੰਗੀ ਸੀਗੀ। ਅੱਜ ਅਠਾਈ ਸਾਲ ਬਾਅਦ ਦੋਨਾਂ ਦੇ ਪੋਤਰੇ ਇੱਕੋ ਝੰਡੇ ਥੱਲੇ, ਇੱਕੋ ਪਾਰਟੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਵਾਸਤੇ, ਕਮਲ ਦੇ ਫੁੱਲ ਵਾਸਤੇ ਵੋਟ ਮੰਗ ਰਹੇ ਨੇ। ਸੋ ਮੈਂ ਇਸ ਗੱਲ ਦੀ ਵੀ ਬਿੱਟੂ ਜੀ ਨੂੰ ਖਾਸ ਕਰਕੇ ਵਧਾਈ ਦਿੰਦਾ।
ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਰਵਨੀਤ ਬਿੱਟੂ ਜੀ ਸੋ
ਮੈਂ ਸੁਖਦੇਵ ਸਿੰਘ ਗਿੱਲ, ਜ਼ਿਲ੍ਹਾ ਪ੍ਰਧਾਨ ਕਿਸਾਨ ਮੋਰਚਾ ਲੁਧਿਆਣਾ। ਅੱਜ ਜੋ ਸਾਨੂੰ ਭਾਰਤੀ ਜਨਤਾ ਪਾਰਟੀ ਨੇ ਕੈਂਡੀਡੇਟ ਦਿੱਤਾ, ਉਹਦਾ ਅਸੀਂ ਸਵਾਗਤ ਕਰਨ ਵਾਸਤੇ ਖੜ੍ਹੇ ਹਾਂ ਔਰ ਜਨਤਾ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ, ਕਿਉਂਕਿ ਅੱਜ ਕਾਂਗਰਸ ਦਾ ਜਿਹੜਾ ਥੰਮ ਸੀ ਉਹ ਟੁੱਟ ਗਿਆ। ਸੋ ਇਹਦੇ ਬੰਦੇ ਦੇ ਬਲਬੂਤੇ ਤੇ ਕਾਂਗਰਸ ਇਹਦੇ ਦਾਦਾ ਜੀ ਦੇ ਉੱਤੇ ਜਿੱਤਦੀ ਸੀ ਹਰ ਵਾਰੀ, ਉਹਦੀਆਂ ਕੁਰਬਾਨੀਆਂ ਕੀਤੀਆਂ, ਉਹ ਅੱਜ ਬੀਜੇਪੀ 'ਚ ਕੈਂਡੀਡੇਟ ਬਣ ਕੇ ਆ ਰਹੇ ਆ। ਸਾਡਾ ਸਾਰਾ ਹੀ ਕਿਸਾਨ ਮੋਰਚਾ ਜਿੰਨਾ ਵਾ, ਉਹ ਬੜੀ ਧੂਮ-ਧਾਮ ਦੇ ਨਾਲ ਉਹਨਾਂ ਦਾ ਸਵਾਗਤ ਕਰਨਗੇ ਔਰ ਉਹਨਾਂ ਦੀ ਪੱਕੀ ਜਿੱਤ ਇੱਥੋਂ ਲੁਧਿਆਣੇ ਦੇ ਵਿੱਚੋਂ ਹੋਊਗੀ।
ਅੱਜ ਜਾਣੀ ਕਿ ਕੀ ਕਹਿਣਾ ਲੁਧਿਆਣਾ ਵਾਸੀ ਨੂੰ, ਕੀ ਕਹਿਣਾ ਚਾਹੁੰਦੇ ਅੱਜ?
ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦੇ ਹਾਂ, ਕਿਉਂਕਿ ਆਪਾਂ ਜਿਹੜੀ ਲੁਧਿਆਣੇ ਦੀ ਸੀਟ ਜਿਤਾ ਕੇ ਇੱਕ ਆਪਾਂ ਵੀ ਜਿਹੜੀ ਹਿੰਦੁਸਤਾਨ ਦੇ ਵਿੱਚ ਆਪਣੀ ਜਿਹੜੀ ਕੈਂਡੀਡੇਟ ਜਿਤਾ ਕੇ ਮੋਦੀ ਜੀ ਨੂੰ ਵੋਟ ਪਾਵਾਂਗੇ। ਉਹ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦੇ ਆਓ ਆਪਾਂ ਰਲ ਮਿਲ ਕੇ ਜਿਹੜਾ ਇਹ ਕੈਂਡੀਡੇਟ ਭਾਰਤੀ ਜਨਤਾ ਪਾਰਟੀ ਨੇ ਦਿੱਤਾ, ਉਹਨੂੰ ਆਪਾਂ ਜਿਤਾਈਏ। ਤੇ ਜਿਹੜਾ ਪੰਜਾਬ ਹੈ ਵੇਲੇ ਨਸ਼ਿਆਂ ਦੇ ਵਿੱਚ ਡੁੱਬਦਾ ਜਾ ਰਿਹਾ, ਜਿਹੜਾ ਪੰਜਾਬ ਹਰ ਤਰ੍ਹਾਂ ਹੀ ਡੁੱਬਾ ਪਿਆ, ਉਹਨੂੰ ਕਿਸੇ ਤਰ੍ਹਾਂ ਆਪਾਂ ਬਚਾਈਏ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਕੇ। ਕਿਉਂਕਿ ਜੋ ਪਿਛਲੀਆਂ ਸਰਕਾਰਾਂ, ਹੁਣ ਜਿਹੜੀ ਕਾਂਗਰਸ ਆ, ਉਹ ਦੇਖੋ ਕਿੰਨਾ ਆਮ ਪਾਰਟੀ ਨਾਲ ਸਮਝੌਤਾ ਕਰੀ ਫਿਰਦੀ ਆ। ਤੇ ਉਹਨਾਂ ਦਾ ਜਿਹੜਾ ਵੱਡਾ ਮੁੱਖ ਮੰਤਰੀ ਉਹ ਜੇਲ੍ਹ 'ਚ ਬੈਠਾ, ਤੇ ਆਪਾਂ ਉਹਨਾਂ ਦੇ ਨਾਲ ਕੀ ਕਰਨਾ? ਆਓ ਆਪਾਂ ਇੱਧਰ ਇੱਕ ਚੰਗੀ ਕੜੀ ਮੋਤੀ ਦੀ ਜਿਹੜੀ ਮਾਲਾ ਦਾ ਮਣਕਾ ਬਣ ਕੇ ਆਪਾਂ ਇਹ ਕੈਂਡੀਡੇਟ ਜਿਤਾਈਏ। ਆਓ ਰਲ ਮਿਲ ਕੇ ਆਪਾਂ ਹਿੰਦੁਸਤਾਨ ਦੇ ਵਿੱਚ ਜਿਹੜਾ ਆਪਣਾ ਕੈਂਡੀਡੇਟ ਭੇਜੀਏ, ਪੰਜਾਬ ਦੀ ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਕਿੱਦਾਂ ਅੱਜ ਜਿਹੜਾ ਅੱਜ ਸਵਾਗਤ ਲਈ ਰਵਨੀਤ ਬਿੱਟੂ ਜੀ, ਜਿਹੜੇ ਕਿ ਤਕਰੀਬਨ ਅੱਜ ਕਾਂਗਰਸ ਤੋਂ ਬੀਜੇਪੀ ਪਿਛਲੇ ਦਿਨ ਤੋਂ ਸ਼ਾਮਲ ਹੋਏ ਨੇ, ਅੱਜ ਉਹਨਾਂ ਨੂੰ ਟਿਕਟ ਦਿੱਤੀ ਗਈ ਆ, ਉਹ ਸਵਾਗਤ ਲਈ ਸਾਰੇ ਬੀਜੇਪੀ ਵਾਲੇ ਵਰਕਰ ਵੀ ਉਹਦੇ ਤੱਕ ਪਹੁੰਚੇ, ਕੀ ਕਹਿਣਾ ਚਾਹੁੰਦੇ?
ਤੋਂ ਪਹਿਲਾਂ ਤੇ ਅਸੀਂ ਧੰਨਵਾਦ ਕਰਨੇ ਆ ਆਪਣੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਦਾ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ, ਦੇਸ਼ ਦੇ ਪ੍ਰਧਾਨ ਜੇ ਪੀ ਨੱਡਾ ਜੀ ਦਾ, ਪ੍ਰਦੇਸ਼ ਦੇ ਪ੍ਰਧਾਨ ਸੁਨੀਲ ਜਾਖੜ ਜੀ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਅੱਛਾ ਕਾਰਜਕਰਤਾ, ਬਹੁਤ ਅੱਛਾ ਮਿਹਨਤੀ, ਜੁਝਾਰੂ ਨੇਤਾ ਦਿੱਤਾ ਲੁਧਿਆਣਾ ਵਾਸਤੇ, ਜਿਨ੍ਹਾਂ ਦਾ ਪਰਿਵਾਰ ਸ਼ਹੀਦੀਆਂ ਜਿਨ੍ਹਾਂ ਨੇ ਦਿੱਤੀਆਂ, ਔਰ ਅੱਜ ਅਸੀਂ ਇਹ ਮੈਂ ਕਹਿ ਸਕਦਾ ਕਿ ਪੰਜਾਬ ਅੱਜ ਜਿੰਨਾ ਕੁ ਬਚਿਆ ਹੋਇਆ ਹੈ, ਇਹ ਉਸ ਪਰਿਵਾਰ ਦੀ ਦੇਣ ਹੈ। ਜੋ ਹਾਲਾਤ ਸੀ, ਉਹਨਾਂ ਹਾਲਾਤਾਂ ਨੂੰ, ਮਾੜੇ ਹਾਲਾਤਾਂ ਨੂੰ ਕੱਢਣ ਵਾਲੇ, ਆਪਣੀਆਂ ਜਾਨ ਤੇ ਅਹ, ਕੁਰਬਾਨੀਆਂ ਦੇਣ ਵਾਲਾ ਪਰਿਵਾਰ ਅੱਜ ਭਾਰਤੀ ਜਨਤਾ ਪਾਰਟੀ ਨੇ ਸਾਨੂੰ ਦਿੱਤਾ ਹੈ। ਔਰ ਅਸੀਂ ਦਿਨ ਰਾਤ ਮਿਹਨਤ ਕਰਕੇ ਦੋ ਲੱਖ ਵੋਟ ਤੋਂ ਅਸੀਂ ਰਵਨੀਤ ਬਿੱਟੂ ਜੀ ਨੂੰ ਜਿਤਾ ਕੇ ਲੁਧਿਆਣਾ।
ਦੇ ਕੁਝ ਪਿਛਲੇ ਦਿਨਾਂ ਕੁਝ ਕੈਂਡੀਡੇਟ ਹੋਰ ਵੀ ਬੀਜੇਪੀ ਦੇ ਵਿੱਚ ਜਿਹੜੇ ਕਿ ਐਮਪੀ ਦਾ ਅਹੁਦਾ ਰੱਖਦੇ ਸੀਗੇ ਤਕਰੀਬਨ, ਜਾਂ ਬਹੁਤ ਸਾਰੇ ਸੀਗੇ, ਉਹਨਾਂ ਨੂੰ ਜੋ ਟਿਕਟ ਨਹੀਂ ਦਿੱਤੀ ਗਈ, ਉਹਨਾਂ ਨੂੰ ਹੁਣ ਕਿੱਦਾਂ ਰਾਜੀ ਕੀਤਾ ਜਾਊਗਾ ਜੀ?
ਤੁਸੀਂ ਮੈਨੂੰ ਇੱਕ ਗੱਲ ਦੱਸੋ, ਪਹਿਲੋਂ ਤੇ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਐਸਾ ਬੰਦਾ ਨਹੀਂ ਜਿਹੜਾ ਵੀ ਟਿਕਟ ਮੰਗ ਰਿਹਾ ਸੀ, ਐਸੀ ਕੋਈ ਗੱਲ ਨਹੀਂ। ਦੇਖੋ, ਟਿਕਟ ਮੰਗਣਾ ਅਧਿਕਾਰ ਹੈ ਸਭ ਦਾ, ਪਰ ਅੱਜ ਕੋਈ ਐਸਾ ਲੁਧਿਆਣੇ ਦਾ ਤੁਹਾਨੂੰ ਬੰਦਾ ਨਜ਼ਰ ਆਇਆ ਵੀ ਜਿਹੜਾ ਉਸ ਟਾਈਮ ਮੌਕੇ ਤੇ ਹੈ ਨਹੀਂ ਸੀ? ਹਰ ਲੀਡਰ ਲੁਧਿਆਣੇ ਦਾ ਉੱਥੇ ਮੌਕੇ ਤੇ ਸੀ। ਤੇ ਇਸ ਤੋਂ ਹੋਰ ਅੱਛੀ ਕੀ ਗੱਲ ਹੋ ਸਕਦੀ ਹੈ ਵੀ ਜੇ ਜਦੋਂ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਇੱਕ ਟਿਕਟ ਦੇ ਕੇ, ਫੁੱਲ ਦੇ ਕੇ ਭੇਜਤਾ, ਤੇ ਅੱਜ ਸਾਰਾ ਲੁਧਿਆਣਾ ਇੱਕ ਇੱਕ ਵਰਕਰ, ਛੋਟੇ ਤੋਂ ਲੈ ਕੇ ਵੱਡਾ ਤੱਕ ਵਰਕਰ, ਛੋਟਾ ਤਾਂ ਖੈਰ ਵਰਕਰ ਬੀਜੇਪੀ ਵਿੱਚ ਕੋਈ ਹੈ ਹੀ ਨਹੀਂ, ਸਭ ਇੱਕ ਸਮਾਨ ਨੇ, ਅੱਜ ਇਕੱਠੇ ਹੋ ਕੇ ਬਿੱਟੂ ਜੀ ਦਾ ਉਹਨਾਂ ਨੇ ਸਵਾਗਤ ਕੀਤਾ। ਤੁਸੀਂ ਦੇਖਿਆ ਅੱਜ ਹਜ਼ਾਰਾਂ ਦੇ ਹਿਸਾਬ ਦੇ ਨਾਲ ਐਡਾ ਵੱਡਾ ਇਕੱਠ ਕਰਕੇ ਤੇ ਉਹਨਾਂ ਦਾ ਸਵਾਗਤ ਹੋਇਆ।
ਸਰ, ਅੱਜ ਯਾਨੀ ਕਿ ਤੁਸੀਂ ਹਲਕਾ ਸੈਂਟਰ ਵੱਲੋਂ ਤਕਰੀਬਨ ਜਿਹੜੇ ਇੰਚਾਰਜ ਵੀ ਹੋ, ਅੱਜ ਹਲਕਾ ਸੈਂਟਰ ਵੱਲੋਂ ਪੂਰਾ ਉਹਨਾਂ ਨੂੰ ਪਿਆਰ ਮਿਲੂਗਾ ਜੀ?
ਹਲਕਾ ਸੈਂਟਰ ਦੇ ਵਿੱਚੋਂ ਵੀਹ ਹਜ਼ਾਰ ਦੀ ਵੀਹ ਹਜ਼ਾਰ ਦੀ ਲੀਡ ਦੇ ਕੇ ਭੇਜਾਂਗਾ। ਅੱਜ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਨਾਲ ਮੈਂ ਕਹਿਣਾ ਚਾਹੁੰਦਾ, ਵੀਹ ਹਜ਼ਾਰ ਜਿਹੜੀ ਇਹ ਵੋਟ ਤੋਂ ਬਿੱਟੂ ਜੀ ਨੂੰ ਸੈਂਟਰ ਹਲਕਾ ਜਿਤਾ ਕੇ ਭੇਜਾਂਗਾ, ਮੇਰਾ ਤੁਹਾਡਾ ਪ੍ਰੋਮਿਸ ਹੈ।
ਲੁਧਿਆਣਾ ਵਾਸੀਆਂ ਨੂੰ ਹੋਰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਅੱਜ ਸਾਰੇ ਸ਼ਹਿਰ ਵਾਸੀਆਂ ਨੂੰ ਗੱਲ ਕਰਾਂਗਾ, ਆਓ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇਸ ਤਰੀਕੇ ਨਾਲ ਕੰਮ ਕਰ ਰਹੇ ਨੇ, ਅਸੀਂ ਉਹਨਾਂ ਦੇ ਜੇ ਹੋਰ ਹੱਥ ਮਜ਼ਬੂਤ ਕਰੀਏ। ਪੰਜਾਬ ਦੇ ਵਿੱਚ ਸਾਡੇ ਬਹੁਤ ਸਾਰੀਆਂ ਕਮੀਆਂ ਨੇ। ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਬਾਕੀ ਸਰਕਾਰਾਂ ਨੇ ਪੰਜਾਬ ਨੂੰ ਲੁੱਟਿਆ ਔਰ ਉਹ ਲੁੱਟ ਰਹੇ ਨੇ, ਪੰਜਾਬ ਨੂੰ ਜੇ ਬਚਾਉਣਾ, ਪੰਜਾਬ ਦੇ ਹਿੱਤ ਲਈ ਕੰਮ ਕਰਨਾ ਹੈ, ਤੇ ਅੱਜ ਉਹਨਾਂ ਨੇ ਰਵਨੀਤ ਰਵਨੀਤ ਬਿੱਟੂ ਜੀ ਨੂੰ ਜਿਹੜਾ ਐਮਪੀ ਦੀ ਟਿਕਟ ਦੇ ਕੇ ਭੇਜਿਆ, ਅਸੀਂ ਜਿਤਾ ਕੇ ਭੇਜੀਏ ਤੇ ਜੋ ਜੋ ਪੰਜਾਬ ਵਿੱਚ ਕਮੀਆਂ ਨੇ, ਉਹ ਕਮੀਆਂ ਸਾਡੀਆਂ ਬਿੱਟੂ ਜੀ ਜਿਹੜੀਆਂ ਨੇ ਉੱਥੇ ਜਾ ਕੇ ਸਾਡੀਆਂ ਪੂਰੀਆਂ ਕਰਨਗੀਆਂ। ਸਾਡੇ ਕਿਸਾਨ ਨੇ, ਅੱਜ ਕਿਸਾਨਾਂ ਦਾ ਰੌਲਾ ਵੀ ਖਤਮ ਹੋਏਗਾ, ਜੇ ਕੋਈ ਹੋਰ ਕੋਈ ਨੌਕਰੀਆਂ ਦਾ ਰੌਲਾ ਉਹ ਖਤਮ ਹੋਏਗਾ। ਹੋਰ ਵੀ ਬਹੁਤ ਸਾਰੀਆਂ ਕਮੀਆਂ ਨੇ ਜਿਹੜੀਆਂ ਪੰਜਾਬ ਵਿੱਚ ਅ, ਪੂਰੀਆਂ ਨਹੀਂ ਹੋ ਰਹੀਆਂ ਔਰ ਬਾਕੀ ਸਰਕਾਰਾਂ ਗੁੰਮਰਾਹ ਕਰ ਰਹੀਆਂ ਨੇ। ਔਰ ਮੋਦੀ ਜੀ ਦਿਨ ਰਾਤ ਕੰਮ ਕਰਨ ਵਾਲੇ ਨੇ ਔਰ ਮੋਦੀ ਜੀ ਦੇ ਵਰਕਰ ਵੀ ਦਿਨ ਰਾਤ ਕੰਮ ਕਰਨ ਵਾਲੇ ਨੇ। ਪੰਜਾਬ ਨੂੰ ਜੇ ਖੁਸ਼ਹਾਲ ਰੱਖਣਾ ਹੈ, ਪ- ਸਾਡੇ ਦੇਸ਼ ਨੂੰ ਖੁਸ਼ਹਾਲ ਰੱਖਣਾ ਹੈ, ਤੇ ਸਾਨੂੰ ਪੰਜਾਬ ਦੇ ਵਿੱਚ ਵੀ ਤੇਰਾਂ ਦੇ ਤੇਰਾਂ ਸੀਟਾਂ ਜਿਹੜੀਆਂ ਅਹ, ਜਿਤਾ ਕੇ ਮੋਦੀ ਜੀ ਦਾ ਜਿਹੜਾ ਵੇ ਅਹ, ਝੋਲੀ ਸਾਨੂੰ ਪਾਣੀ ਚਾਹੀਦੀਆਂ ਨੇ ਔਰ ਪੰਜਾਬ ਦੀ ਖੁਸ਼ਹਾਲੀ ਲਈ।